10 ਨਟੀ ਹੱਬ ਆ ਜੀ, 4 ਇੰਚੀ ਹਿੱਸਾ ਲੱਗਿਆ ਵਾ। ਤੇ ਇਹਦੇ ਹੁਣ ਜੇ ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਆ?
ਇਹਦਾ 19 ਕੁਇੰਟਲ weight ਆ ਬਾਈ ਜੀ।
ਠੀਕ ਹੈ।
ਆ ਦੇਖ ਸਕਦੇ ਹੋ, ਕਿਸੇ ਵੀ ਟਰਾਲੀ ਦੇ ਆਪਣੇ ਤੜਿਆ ਰਿੰਬ ਨਹੀਂ ਹੋਊਗਾ।
ਠੀਕ ਹੈ, ਤੇ ਮਤਲਬ ਬੇਦਾਗ ਰਿਮ ਹੋਣਗੇ। ਇਹ ਹਿੱਸੇ ਦੀ ਗਾਰੰਟੀ ਗਰੰਟੀ ਕਿਵੇਂ ਆ ਆਪਣੀ?
ਹਿੱਸੇ 10 ਸਾਲਾਂ ਦੀ ਜੀ। ਇਹਦਾ ਬਾਈ ਜੀ ਪੂਰਾ ਚੰਗਾ ਫਰਸ਼ ਆ।
ਤੇ ਆਹ ਕਿੱਧਰੋਂ ਗਰਾਰੀ ਜੀ ਲਾਈ ਬੈਠਾ ਪਤੰਦਰ ਇਹਦੇ?
ਇਹ ਗਲਾਰੀ ਸਿਸਟਮ ਕਰਤਾ ਜੀ। 10-10 ਹਜ਼ਾਰ ਰੁਪਏ ਸਾਰੀਆਂ ਟਰਾਲੀਆਂ ਦੇ ਲੈਸ ਕਰਦਾ, ਜਿਹੜਾ ਤੁਹਾਡੀ ਵੀਡੀਉ ਦੇਖ ਕੇ ਫੋਨ ਲਾਊ। ਟਰਾਲੀ ਟਾਟਾ ਦੀ ਹੱਬ ਆ ਗਈ ਇਹਦੀ ਵੀਰ ਜੀ, 48 ਕਿਲੋ ਦੀ ਕੱਲੀ ਹੱਬ ਹੈ ਜੀ। ਕਲੱਚ ਸਿਸਟਮ ਲਾਤਾ ਜੀ ਆਪਾਂ।
ਠੀਕ ਹੈ, ਕਲੱਚ ਸਿਸਟਮ ਲਾਤਾ, ਜਿਵੇਂ ਮੋਟਰਸਾਈਕਲ ਦਾ ਕਲੱਚ ਦੱਬਦੇ ਹੁੰਦੇ ਆ ਹਨਾ, ਤੇ ਆਹ ਦੱਬ ਗਈ, ਆਹ ਕਿੱਲੀ ਇੱਧਰ ਹੋਊ ਤੇ ਫੇਰ ਕਿਤੇ ਜਾ ਕੇ ਕਹਿੰਦਾ ਡਾਲਾ ਖੁੱਲੂਗਾ।
ਹਾਂਜੀ, ਉਹ ਚੀਜ਼ਾਂ ਲੱਗ ਗਈਆਂ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ ਜੀ। ਤੇ ਆਪਾਂ ਪਹੁੰਚੇ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਆ। ਤੇ ਇਸ ਵਾਰ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਟਰਾਲੀਆਂ ਦੀ ਵੀਡੀਓ। ਤੇ ਇੱਕ ਨਹੀਂ ਦੋ ਨਹੀਂ ਮਿੱਤਰੋ, 8 ਤੋਂ 10 ਟਰਾਲੀਆਂ ਤੁਹਾਨੂੰ ਦਿਖਾਵਾਂਗੇ ਤੇ ਟਰਾਲੀਆਂ ਦੇ ਡਾਕਟਰ ਨਾਲ ਮਿਲਾਵਾਂਗੇ, ਜਿਹੜਾ ਵੀ ਟਰਾਲੀਆਂ ਬਣਾਉਂਦਾ। ਹੋਰ ਬਈ ਬਾਬਲੀ, ਠੀਕ ਠਾਕ ਆ?
ਬਹੁਤ ਵਧੀਆ ਬਾਈ ਜੀ, ਬਹੁਤ।
ਤੇ ਆਪਾਂ ਕਹਿਤਾ ਵੀ ਟਰਾਲੀਆਂ ਦੇ ਡਾਕਟਰ ਨਾਲ ਮਿਲਾਵਾਂਗੇ ਤੁਹਾਨੂੰ। ਤੇ ਆਹ ਟਰਾਲੀ ਪੂਰੀ ਘੈਂਟ ਆ ਮਿੱਤਰੋ। ਪਿਛਲੀ ਵਾਰ ਜਦੋਂ ਇਹ ਖੜੀ ਸੀ ਕਹਿੰਦਾ ਬਿਨ ਰੰਗ ਜਦੋਂ ਬਾਬਲੀ, ਇਹਦਾ ਉਦੋਂ ਨਹੀਂ ਸੀ ਗੱਲ ਆਉਣ ਦਿੰਦੀ, ਤੇ ਹੁਣ ਤਾਂ ਜਮਾ ਤਸੱਲੀ ਕਰਾਈ ਪਈ ਆ ਰੰਗ ਪੇਂਟ ਵਾਲੀ ਦੀ ਹਨਾ।
ਹਾਂਜੀ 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 ਬਾਈ ਜੀ, ਉਹਦੇ ਨਾਲ ਆਪਾਂ ਫੰਕਸ਼ਨ ਹੋਰ ਵੀ ਬਦਲਤੇ ਜੀ। ਇੱਕ ਤਾਂ ਇਹਦੇ ਡਬਲ ਟਾਇਰ ਵਾਲਾ ਹਿੱਸਾ ਕਰਤਾ, ਉਹ ਦਿਖਾਵਾਂਗੇ ਆਪਾਂ।
ਠੀਕ ਹੈ, ਡਬਲ ਟਾਇਰ ਵਾਲਾ। ਠੀਕ ਹੈ,
ਤੇ ਇਹ ਵੀਰ ਜੀ ਸਾਰੀ ਜਮਾ ਆ ਰੀਜਨਲ ਟਾਟਾ ਦੀ ਹੈ ਪਹਿਲੀ ਗੱਲ।
ਠੀਕ ਹੈ। ਟਾਟਾ ਦਾ ਜਿਵੇਂ ਕਹੀਏ ਲੋਹਾ ਲੱਗਿਆ ਵਾ। ਤੇ ਪਹਿਲਾਂ ਉਹਨੂੰ ਡੈਕੋਰੇਸ਼ਨ ਆਹ ਬਿਨ ਰੰਗ ਵਾਲੀ ਦਿਖਾਈ ਸੀ ਹਨਾ, ਤੇ ਇਸ ਵਾਰ ਜਮਾ ਪੂਰੀ ਗੱਲਬਾਤ ਬਣਾਈ ਪਈ ਆ।
ਹਾਂਜੀ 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 ਬਾਈ ਜੀ। ਹਾਂਜੀ ਹਾਂਜੀ ਹਾਂਜੀ, ਆ ਗੱਲ ਕਰੀ।
ਤੇ ਲਾਇਆ ਪਿਆ ਉੱਤੇ ਹੈ ਦੁੱਕੀ ਤਿੱਕੀ ਪੂਰੀ ਠੋਕ ਠੋਕ ਰੱਖਦਾ, ਤੇ ਇਹ ਠੋਕ ਠੋਕ ਐਂ ਰੱਖਦਾ ਬਈ ਬਾਬਲੀ।
ਹਾਂਜੀ,
ਤੇ ਹਿੱਸਾ ਇਹਦੇ ਕਿਹੜਾ ਲੱਗਿਆ ਵਾ ਬਾਬਲੀ?
ਹਿੱਸਾ ਬਾਈ ਜੀ ਡਬਲ ਟਾਇਰ ਵਾਲਾ।
ਡਬਲ ਟਾਇਰ ਵਾਲਾ ਮਿੱਤਰੋ ਟਾਟਾ ਦਾ ਹਿੱਸਾ ਲੱਗਿਆ ਵਾ ਤੇ ਪੂਰਾ ਹੈਵੀ ਹਿੱਸਾ, 4 ਇੰਚੀ ਹਿੱਸਾ ਦੇ, 4 ਇੰਚੀ ਹਿੱਸਾ ਤੇ 10 ਨਟੀ ਹੱਬ ਆ, 10 ਨਟੀ ਹੱਬ ਆ ਜੀ, 4 ਇੰਚੀ ਹਿੱਸਾ ਲੱਗਿਆ ਵਾ।
ਹਾਂਜੀ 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 ਹਾਂਜੀ।
ਤੇ ਇਹਦੇ ਹੁਣ ਜੇ ਵਜਨ ਦੀ ਗੱਲ ਕਰੀਏ, ਕਿੰਨਾ ਕੁ ਵਜਨ ਆ?
ਇਹਦਾ 19 ਕੁਇੰਟਲ weight ਆ ਬਾਈ ਜੀ।
ਠੀਕ ਹੈ, 19 ਕੁਇੰਟਲ weight ਆ ਮਿੱਤਰੋ। ਤੇ ਬਾਕੀ ਲੌਕ ਸਿਸਟਮ ਆ।
ਆਹ ਦੇਖੋ ਜੀ, ਕਲੱਚ ਸਿਸਟਮ ਲਾਤਾ ਜੀ ਆਪਾਂ।
ਠੀਕ ਹੈ, ਕਲੱਚ ਸਿਸਟਮ ਲਾਤਾ, ਜਿਵੇਂ ਮੋਟਰਸਾਈਕਲ ਦਾ ਕਲੱਚ ਦੱਬਦੇ ਹੁੰਦੇ ਆ ਹਨਾ।
ਹਾਂਜੀ, ਉਹ ਚੀਜ਼ਾਂ ਲੱਗ ਗਈਆਂ ਜੀ।
ਤੇ ਆਹ ਦੱਬ ਗਈ, ਆਹ ਕਿੱਲੀ ਇੱਧਰ ਹੋਊ ਤੇ ਫੇਰ ਕਿਤੇ ਜਾ ਕੇ ਕਹਿੰਦਾ ਡਾਲਾ ਖੁੱਲੂਗਾ।
ਹਾਂਜੀ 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 ਬਾਈ ਜੀ।
ਤੇ ਆਹ ਖੋਲ ਲਿਆ ਡਾਲਾ ਮਿੱਤਰੋ।
ਹਾਂਜੀ, ਸਾਰੀ ਇਹਦੇ ਟਾਟਾ ਦੀ ਪਹਿਲਾਂ ਵੀ ਦੱਸਿਆ ਵੀਰਾਂ ਨੂੰ ਆਪਾਂ, ਸਾਰੀ ਟਾਟਾ ਦੀ ਕਰ।
ਤੇ ਜਦੋਂ ਬਿਨ ਰੰਗ ਤੋਂ ਟਰਾਲੀ ਸੀਗੀ ਮਿੱਤਰੋ, ਉਸ ਨੂੰ ਆਪਾਂ ਟਾਟਾ ਦੀਆਂ ਮੋਹਰਾਂ ਤੱਕ ਦਿਖਾਤੀਆਂ ਸੀ ਹਨਾ। ਤੇ ਬਾਕੀ ਫਰਸ਼ ਪੁਰਸ ਪੂਰਾ ਚੰਗਾ ਲੱਗਿਆ ਵਾ ਟਰਾਲੀ ਦੇ, 19 ਕੁਇੰਟਲ ਵਜਨ ਦੇ ਵਿੱਚ ਆ ਟਰਾਲੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਡਾਲਾ ਇਹਦਾ ਵੀ ਦੋਨੇ ਟੰਗਾਂ ਨਾਲ ਹੀ ਖੁੱਲਦਾ।
ਹਾਂਜੀ ਹਾਂਜੀ ਨਾ ਜੀ ਇਹਦਾ ਹਾਂਜੀ ਹਾਂਜੀ ਥੱਲੇ ਵੀ ਖੁੱਲਦਾ ਜੀ, ਸਾਈਡ ਤੇ ਵੀ ਖੁੱਲਦਾ।
ਠੀਕ ਹੈ, ਦੋਨੇ ਟੰਗਾਂ ਨਾਲ ਖੁੱਲਦਾ ਮਿੱਤਰੋ। ਜਿਵੇਂ ਪਿਛਲੀ ਵਾਰ ਬਾਬਲੀ ਬਈ ਕਹਿੰਦਾ ਫਰਿੱਜ ਦੀ ਟਾਕੀ ਵਾਲਾ ਕੰਮ ਕਰਤਾ ਹੈ।
ਫਰਿੱਜ ਦੀ ਟਾਕੀ ਵਾਂਗੂ ਲੱਗਦਾ ਬਾਈ।
ਤੇ ਇੱਥੋਂ ਆ ਲੌਕ ਆ ਜਿਹੜਾ ਇੱਥੋਂ ਲੱਗ ਜਾਂਦਾ ਮਿੱਤਰੋ।
ਹਾਂਜੀ ਹਾਂਜੀ, ਕਲੱਚ ਲੌਕ ਵੱਜਦਾ ਜੀ ਇਹ ਆਪਾਂ।
ਤੇ ਟਰਾਲੀ ਦਾ ਹਿੱਸਾ, ਅੱਛਾ ਕਲੱਚ ਲੌਕ ਵੱਜਦਾ ਇਹ, ਤੇ ਕਲੱਚ ਲੌਕ ਲਾਤਾ।
ਹਾਂਜੀ
ਤੇ ਬੈੱਡ ਬੁੱਡ ਵੀ ਪੂਰਾ ਚੰਗਾ। ਬੈੱਡ ਕਿੰਨੇ ਫੁੱਟ ਹੈ ਇਹਦਾ?
ਹਾਂਜੀ, ਇਹਦਾ ਬਾਈ ਜੀ 3 ਫੁੱਟ ਬੈੱਡ ਆ ਗਿਆ ਤੇ ਸਾਰੀ ਲੇਜ਼ਰ ਕਟਿੰਗ ਆ ਜੀ।
ਠੀਕ ਹੈ, ਠੀਕ ਹੈ, ਲੇਜ਼ਰ ਕਟਿੰਗ ਆ। ਤੇ ਫਰਸ਼ ਆ ਜਿਹੜਾ ਕਿੰਨੇ mm ਪਾਵ ਲੱਗਿਆ ਵਾ?
ਹਾਂਜੀ ਹਾਂਜੀ, ਉਹ ਬਾਈ ਜੀ ਜੇ ਆਪਾਂ MM ਦੀ ਗੱਲ ਕਰੀਏ ਤਾਂ 4 mm ਦਾ ਬਣ ਜਾਂਦਾ ਹੈ। ਜੇ ਆਪਾਂ ਗੇਜ ਦੀ ਗੱਲ ਕਰੀਏ ਤਾਂ ਉਹ 8 ਗੇਜ ਦੇ ਵਿੱਚ ਆ ਜਾਂਦਾ, 8 ਗੇਜ ਤੋਂ ਮੋਟਾ ਆ ਜਾਂਦਾ।
ਠੀਕ ਹੈ, ਠੀਕ ਹੈ, 8 ਗੇਜ ਦਾ ਫਰਸ਼ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, 8 ਗੇਜ ਦਾ ਫਰਸ਼ ਲੱਗਿਆ ਵਾ ਮਿੱਤਰੋ ਟਰਾਲੀ ਦੇ। ਬਾਕੀ ਫੀਚਰ ਬਹੁਤ ਪਾਤੇ ਟਰਾਲੀ 'ਚ ਬਾਈ ਨੇ।
ਕਰ ਲਾ। ਹਾਂਜੀ ਹਾਂਜੀ,
ਤੇ ਹੁਣ ਦੂਜੀ ਸਾਈਡੋਂ ਵੀ ਤੁਹਾਨੂੰ ਇੱਕ ਵਾਰੀ ਕਰਵਾ ਦਿੰਦੇ ਆ ਪੂਰੇ ਫੁੱਲ ਦਰਸ਼ਨ ਆ ਨਾ ਟਰਾਲੀ ਦੇ।
ਤੇ ਇੱਧਰ ਵੀ ਜਿਵੇਂ ਕਹਿੰਦੀ ਡੈਕੋਰੇਸ਼ਨ ਵਾਲੀਆਂ ਸਾਰੀਆਂ ਚੀਜ਼ਾਂ ਜਿੰਨੀਆਂ ਕੁ ਲੱਗਦੀਆਂ ਨੇ ਬਾਬਲੀ ਨੇ ਗੱਲਾਂ ਬਣਾਈ ਪਈ ਆ।
ਹਾਂਜੀ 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 ਹਾਂਜੀ
ਤੇ ਇੱਧਰ ਆ ਪੌੜੀ ਪੂੜੀ ਹੋ ਗਈ ਤੇ ਆਹ ਚੀਜ਼ ਹੈ ਨਾ ਜਿਹੜੀ ਆਹ ਬੜਾ ਦਿਲ ਖਿੱਚਦੀ ਸੀ ਪਿਛਲੀ ਵਾਰ ਵੀ, ਤੇ ਹੁਣ ਪੂਰੀ ਜਚਾਤੀ ਇਹ ਜਿਵੇਂ ਕਹਦੀ ਹਨਾ, ਹੁਣ ਪੂਰੀ ਗੱਲ ਬਣਾਤੀ ਤੇ ਗੱਲਬਾਤ ਜਮਾ ਐਂਡਾ।
ਹਾਂਜੀ ਹਾਂਜੀ ਹਾਂਜੀ
ਤੇ ਆਹ ਜਿਹੜੀ ਬੈਨਰ ਰੰਗ ਤੋਂ ਖੜੀ ਆ ਟਰਾਲੀ ਅੱਗੇ।
ਹਾਂਜੀ ਹਾਂਜੀ। ਇਹਦੇ ਜੀ ਇੱਕ ਆਪਾਂ ਹੋਰ ਫੰਕਸ਼ਨ ਕਰਦਾ, ਡਬਲ ਬੀਮ ਲਾਤਾ ਥੱਲੇ ਜੀ।
ਠੀਕ ਹੈ, ਠੀਕ ਹੈ,
ਆਹ ਦੇਖੋ ਜੀ, ਜੈਕ ਵਾਲਾ ਸਿਸਟਮ ਡਬਲ ਕਰਤਾ ਜੀ ਇਹਦੇ।
ਠੀਕ ਹੈ।
ਉਹ ਦੇਖੋ ਜੀ ਥੱਲੇ ਜੈਕ, ਜੈਕ ਦਾ ਹੀ ਪਤਾ ਲੱਗਦਾ ਇਹਦੇ ਵੀ ਕਿੱਥੇ ਲੱਗਿਆ ਜੀ।
ਹਾਂਜੀ, ਡਬਲ ਜੈਕ ਵਾਲਾ ਜਾਓ ਕਰਤਾ ਸਿਸਟਮ। ਠੀਕ ਹੈ, ਜਿਵੇਂ ਕਹਦੀ ਹਾਈਡ ਕਰਤਾ ਕੰਮ ਹਨਾ।
ਹਾਂਜੀ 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 ਹਾਂਜੀ।
ਤੇ ਇਹ ਹੁਣ ਟਰਾਲੀ ਦੇਣੀ ਕਿੰਨੇ ਦੀ ਆ?
ਇਹਦਾ ਬਾਈ 1.90 ਦੀ ਦੇਵਾਂਗੇ।
ਠੀਕ ਹੈ, 1,90,000 ਦੀ। ਠੀਕ ਹੈ, 1,90,000 ਦੀ ਮਿਲ ਜੂ।
ਹਾਂਜੀ ਹਾਂਜੀ ਬਾਈ ਜੀ।
ਤੇ 11 6.5 ਆ ਕਿ 6 ਆ ਇਹ?
11 6 2.25, 3 ਫੁੱਟ ਉੱਤੇ ਵੱਡਾ ਬਾਈ ਜੀ।
ਠੀਕ ਹੈ, 11 6 ਦੇ ਵਿੱਚ ਟਰਾਲੀ ਆ। ਤੇ ਅੱਜ ਦਾ ਸਾਈਜ਼ ਕੀ ਆ ਟਰਾਲੀ ਦਾ?
ਇਹਦਾ ਵੀ 11 6 2.25 ਆ ਬਾਈ ਜੀ।
ਠੀਕ ਹੈ, ਤੇ ਇਹਦੇ ਵੀ ਠੀਕ ਹੈ, ਮੱਸੀ ਹੁੱਕਾ ਡਬਲ ਗਾਟੇ ਦੇ ਵਿੱਚ ਆ ਗਈ ਮਿੱਤਰੋ ਟਰਾਲੀ ਦੇ।
ਡਬਲ ਗਾਟੇ ਦੇ ਵਿੱਚ ਹੀ ਆ ਗਈ ਜੀ।
ਤੇ ਹਜੇ ਪੇਂਟ ਕਰਨ ਵਾਲਾ ਰਹਿੰਦਾ ਜਿਵੇਂ ਕਹਿ ਦਈਏ, ਤੇ ਜੇ ਉਹਦੇ ਨਾਲੋਂ ਬੈੱਡ ਦਾ ਵੀ ਫਰਕ ਆ ਹਨਾ।
ਹਾਂਜੀ ਹਾਂਜੀ। ਫਰਕ ਆ ਬਾਈ ਜੀ, ਫਰਕ।
ਤੇ ਜਿੰਨੀਆਂ ਟਰਾਲੀਆਂ ਮੈਨੂੰ ਲੱਗਦਾ ਖੜੀਆਂ ਸਾਰੀਆਂ 'ਚ ਹੀ
ਸਾਰੀਆਂ ਦੇ ਵੱਖਰੋ ਵੱਖਰੀਆਂ ਜੀ।
ਠੀਕ ਹੈ, ਵੱਖੋ ਵੱਖ ਡਿਜ਼ਾਈਨ ਨੇ।
ਅੱਜ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਦੋ ਭੈਣਾਂ ਇਕੱਠੀਆਂ।
ਠੀਕ ਹੈ, ਦੋ ਭੈਣਾਂ ਵਾਲਾ ਕੰਮ ਚੱਕਤਾ। ਤੇ ਇਹਦੇ ਵੀ ਸੇਮ ਉਹੀ ਮਿੱਤਰੋ ਟਾਟਾ ਦਾ ਹਿੱਸਾ ਲੱਗਿਆ ਵਾ, 10 ਨਟੀ ਹੱਬ ਆ ਤੇ 4 ਇੰਚੀ ਹਿੱਸਾ,
ਹਾਂਜੀ ਹਾਂਜੀ ਹਾਂਜੀ। Double tyre, ਡਬਲ ਡਬਲ ਟਾਇਰ ਵਾਲਾ ਜੀ।
ਡਬਲ ਟਾਇਰ ਵਾਲਾ ਹਿੱਸਾ ਜੀ, 4 ਇੰਚ ਦੇ ਵਿੱਚ ਹਿੱਸਾ ਹੈਗਾ, ਜਿਵੇਂ 4 ਇੰਚੀ ਵੱਜਦਾ ਇਹ। ਤੇ ਫੰਕਸ਼ਨ ਇਹ ਚ ਵੀ ਉਵੇਂ ਹੀ ਆ ਲਗਭਗ।
ਇਹਦੇ ਵਿੱਚ ਵੀ ਫੰਕਸ਼ਨ ਡਬਲ ਆ ਗਈ ਜੀ ਇਹਦਾ।
ਇਹਦਾ ਡਾਲਾ ਇਸ ਲੋਟ ਲਾਤਾ ਹਨਾ।
ਹਾਂਜੀ, ਆਹ ਦੇਖੋ ਜੀ, ਇਹ ਦੋ ਪਾਸੇ ਸਾਈਡ ਤੇ ਖੁੱਲਦਾ ਕਰਤਾ ਤੇ ਇਹ ਬਾਕੀ ਸਿਰ ਤੇ ਤੂੜੀ ਵਾਲੀ ਟੋਪੀ ਲਾ ਕੇ ਦਾਣੇ ਢੋਣ ਦਾ ਕੰਮ ਕਰੂ, ਨਾਲੇ ਚਾਰ ਪੱਲੇ ਇਹਦੇ ਅਲੱਗ ਹੋ ਜਾਣਗੇ ਬਾਈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਚਾਰ ਪੱਲੇ ਅੱਡ ਹੋ ਜਾਂਦੇ ਆ।
ਹਾਂ, ਬਾਈਆਂ ਦਾ ਫੋਨ ਆਉਂਦਾ ਨਾ ਸਾਨੂੰ ਬੈੱਡ ਚਾਹੀਦਾ ਨਾ ਟੋਪੀ, ਉਹ ਚੀਜ਼ਾਂ ਚੱਕਤੀਆਂ ਇਹਦੀਆਂ, ਇੱਕ ਚੀਜ਼ ਨਾਲ ਹੀ ਡੰਗ ਲਹੂਗਾ।
ਠੀਕ ਹੈ, ਠੀਕ ਹੈ, ਡੰਗ ਲੈ ਜੂ ਜਿਵੇਂ ਕਹਦੀ ਹਨਾ।
ਹਾਂਜੀ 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 ਹਾਂਜੀ
ਤੇ ਜਾਂ ਚਾਦਰ ਪੂਰੀ ਹੈਵੀ ਲੱਗੀ ਵੀ ਆ ਬਾਕੀ ਜਾਲੀ ਵਾਲੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਡਾਲਾ ਮਿੱਤਰੋ ਐਸ ਲੋਟਾ।
ਸਟੀਲੀ ਜਾਲੀ ਲੱਗੀ ਹੈ ਜੀ ਸਾਰੀ।
ਤੇ ਇਹਦਾ ਜਿਵੇਂ ਇਕੱਲਾ ਬੈੱਡ ਦਾ ਡਿਜ਼ਾਈਨ ਨਹੀਂ ਤਾਂ ਤੂੰ ਮਗਰੋਂ ਵੀ ਡਿਜ਼ਾਈਨ ਬਦਲਦੇ ਫਿਰ ਹਨਾ।
ਇਹਦਾ ਬਦਲਤਾ ਜੀ, ਇਹਦਾ ਡਿਜ਼ਾਈਨ ਵੱਖਰਾ ਕਰਤਾ, ਇਹਦੇ ਗਲਾਰੀ ਸਿਸਟਮ ਕਰਤਾ ਜੀ, ਇਹਦਾ ਡਿਜ਼ਾਈਨ ਵੱਖਰਾ ਕਰਤਾ।
ਠੀਕ ਹੈ, ਠੀਕ ਹੈ,
ਥੱਲੇੋਂ ਦੇਖੋ ਸਾਰੀ, ਇਹਦੇ ਸਿਸਟਮ ਹੋਰ ਕਰਤਾ, ਉਹਦੇ ਹੋਰ ਹੈ।
ਠੀਕ ਹੈ,
ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਫਰਕ ਪੈ ਜਾਂਦਾ ਵੀਰੇ।
ਠੀਕ ਹੈ, ਠੀਕ ਹੈ, ਜਿਵੇਂ ਜਿਵੇਂ ਕਿਹਦੀ ਡਿਜ਼ਾਈਨ ਦਾ ਡੋਰੀ ਵੱਖ ਵੱਖ ਕਰਿਆ ਵਾ।
ਹਾਂਜੀ ਹਾਂਜੀ, ਡਿਜ਼ਾਈਨਿੰਗ ਵੱਖਰੀ ਕਰਤੀ। ਹਾਂਜੀ ਹਾਂਜੀ
ਤੇ ਇਹ ਟਰਾਲੀਆਂ ਦੋਨੇ ਇੱਕ ਸਾਈਜ਼ ਦੇ ਵਿੱਚ ਹੀ ਨੇ ਜਿਵੇਂ ਉਹ ਪਹਿਲਾਂ ਨਹੀਂ ਕਿਹਾ।
ਹਾਂਜੀ। 11 6 2.25 ਜਿੰਨੀਆਂ ਵੀ ਟਰਾਲੀਆਂ ਦਿਖਾਵਾਂਗੇ ਜੀ ਆਪਾਂ, 11 6 2.25 ਦੇ ਵਿੱਚ ਆ ਗਈਆਂ ਸਾਰੀਆਂ।
ਠੀਕ ਹੈ, ਠੀਕ ਹੈ। ਤੇ ਇਹਦੀ ਹੁਣ ਡਿਮਾਂਡ ਕਿੰਨੀ ਰੱਖੀ ਆ?
ਇਹਨਾਂ ਦੀ ਬਾਈ ਜੀ 1.5-1.5 ਲੱਖ ਰੁਪਈਆ।
ਠੀਕ ਹੈ, 1.5-1.5 ਲੱਖ ਰੁਪਏ ਮਿੱਤਰੋ ਡਿਮਾਂਡ ਆ। ਤੇ ਬਾਕੀ ਰੇਟ ਆ ਜਿਹੜਾ ਉਹ ਮੌਕੇ ਦਾ ਹਨਾ ਬਾਬਲੀ, ਵੀ ਮੌਕੇ ਤੇ ਗੱਲਬਾਤ ਤੁਹਾਡੀ ਬਣਦੀ ਆ, ਤੁਸੀਂ ਟਰਾਲੀ ਫਿੱਟ ਕਰਕੇ ਆ ਜਾਓ ਤੇ ਰੇਟ ਆ ਜਿਹੜਾ ਗੱਲਬਾਤ ਕਰਕੇ ਤੁਹਾਡਾ ਰੇਟ ਖੱਬਾ ਸੱਜਾ ਹੋ ਜਾ ਹੋ ਜਾਊਗਾ।
ਹਾਂਜੀ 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 ਹਾਂਜੀ
ਤੇ ਉਦੋਂ ਅੱਗੇ ਇੱਕ ਹੋਰ ਟਰਾਲੀ ਆ ਗਈ ਹਨਾ ਜੀ, ਇਹ ਵੀ ਮੱਸੀ ਹੁੱਕ ਦੇ ਵਿੱਚ ਆ ਗਈ।
ਹਾਂਜੀ। ਇਹ ਮੱਸੀ ਹੁੱਕ ਦੇ ਵਿੱਚ ਆ ਗਈ ਜੀ।
ਤੇ ਇਹਦੇ ਬੈੱਡ ਦਾ ਵੀ ਡਿਜ਼ਾਈਨ ਦਾ ਫਰਕ ਆ।
ਇਹਦੇ ਬੈੱਡ ਦਾ ਉਹਦੇ ਨੂੰ ਵੱਖਰਾ ਕਰਤਾ।
ਜਿਵੇਂ ਤੁਹਾਨੂੰ ਚੌਥੀ ਟਰਾਲੀ ਦਿਖਾਈ ਜਾਂਦੇ ਮਿੱਤਰੋ, ਚੌਥੀ ਟਰਾਲੀ ਦੇ ਦੇਖ ਸਕਦੇ ਹੋ ਡਿਜ਼ਾਈਨ ਦਾ ਪੂਰਾ ਵੱਟਾ।
ਹਾਂਜੀ ਹਾਂਜੀ।
ਤੇ ਇਹਦੇ ਵੀ ਹਿੱਸਾ ਉਹੀ 10 ਨਟੀ ਹੱਬ ਟਾ।
ਇਹਦੇ ਨਾਂ ਜੀ, ਇਹਦੇ ਸਟੀਲੀ ਹੱਬਾਂ ਚ ਆ ਗਏ ਜੀ 8 ਨਟੀ 83 83 ਦੇ ਬੈਰਿੰਗਾਂ ਵਾਲਾ ਜੀ।
ਠੀਕ ਹੈ, ਬਾਕੀ ਜੇ ਮੈਂ ਇੱਥੇ ਜੇ ਗੱਲ ਬਬਲੀ ਕਹਿੰਦਾ ਹੁੰਦਾ, ਕਹਿੰਦਾ ਰੈਂਪਾਂ ਵਾਲਾ ਵੀ ਜਮਾ ਤਸੱਲੀ ਆ ਆਪਣੀ।
ਆਪਣੀ ਬਾਈ ਰਿੰਬ ਚੈੱਕ ਕਰਕੇ ਫਿਰ ਐਕਸ ਪੀਸ ਹੁੰਦਾ, ਉਹ ਨਹੀਂ ਵੀ ਲੋਕਾਂ ਵਾਂਗੂ ਵੀ ਆਪਾਂ ਵੀ ਨਿਕੰਮੇ ਜਿਹੇ ਰਿੰਬ ਹੋਣਗੇ।
ਠੀਕ ਹੈ,
ਠੀਕ ਹੈ ਗੱਲ। ਵਿੱਚ ਕੀ ਹੁੰਦਾ ਬਾਈ ਜੀ, ਸਾਨੂੰ ਵੀ ਲਿਆਉਣ ਨੂੰ ਅਸੀਂ ਵੀ ਰਿੰਬ ਲਿਆਉਣੇ ਹੁੰਦੇ ਆ।
ਠੀਕ ਹੈ,
ਸਸਤੇ ਵਾਲਾ ਕਹਿੰਦਾ ਯਾਰ ਰਿੰਬ ਵੀ ਸਸਤਾ, ਵਿੱਚ ਬੰਦੇ ਵਾਲਾ ਕਹਿੰਦਾ ਸਸਤਾ, ਅਸੀਂ ਵੀ ਲਿਆਉਣ ਜਾਣਦੇ ਆ ਰਿੰਬ ਜਿੱਥੋਂ ਮਰਜੀ ਹਨਾ।
ਠੀਕ ਹੈ, ਠੀਕ ਹੈ,
ਉਹ ਚੀਜ਼ ਨਹੀਂ ਵੀ ਆਪਣੇ ਤਿੜੇ ਹੋਏ ਰਿੰਬ ਹੋਣਗੇ। ਆਹ ਦੇਖ ਸਕਦੇ ਹੋ ਕਿਸੇ ਵੀ ਟਰਾਲੀ ਦੇ ਆਪਣੇ ਤਿੜਿਆ ਰਿੰਬ ਨਹੀਂ ਹੋਊਗਾ।
ਠੀਕ ਹੈ, ਠੀਕ ਹੈ।
ਤੇ ਮਤਲਬ ਬੇਦਾਗ ਹੋਣਗੇ। ਇਹ ਹਿੱਸੇ ਦੀ ਗਾਰੰਟੀ ਗਰੰਟੀ ਕਿਵੇਂ ਆ ਆਪਣੀ?
ਹਿੱਸੇ 10 ਸਾਲਾਂ ਦੀ ਜੀ।
ਅੱਛਾ, 10 ਸਾਲ ਦੀ ਹਿੱਸੇ ਦੀ ਗਾਰੰਟੀ ਆ।
ਹਾਂਜੀ।
ਤੇ ਬਾਕੀ ਮਿੱਤਰੋ ਟਾਟਾ ਦਾ ਲੋਹਾ ਲੱਗਿਆ ਜਿੰਨਾ ਲੱਗਿਆ।
ਟਾਟਾ ਦੀਆਂ ਦੇਖੋ ਜੀ ਮੋਹਰਾਂ ਦਿਖਾਓ, ਆਪਾਂ ਕਿਹੜਾ ਕੋਈ ਉਹ ਕਰਨਾ।
ਆਹ ਦੇਖੋ ਮਿੱਤਰੋ, ਜਿਵੇਂ ਕਹੀਏ ਜਦੋਂ ਪੇਂਟ ਜਾ ਵੱਜ ਜਾਂਦਾ ਉਸ ਤੋਂ ਬਾਅਦ ਤਾਂ ਹਨਾ ਕੁਝ ਕਹਿ ਨਹੀਂ ਸਕਦਾ, ਅਗਲਾ ਕਹਿੰਦਾ ਯਾਰ ਥੱਲੇ ਕੀ ਆ ਹਨਾ।
ਹਾਂ, ਕਹੀ ਨਹੀਂ। ਇਹ ਦੇਖੋ ਜੀ, ਇਹ ਇੱਥੇ ਅਗਲਾ ਨਾ ਉਹ ਕਰ ਦਿੰਦਾ, ਇਹ ਇੰਨੇ ਟਾਂਕਾ ਲਾ ਕੇ ਅਗਲਾ ਇਹ ਇੱਥੋਂ ਐਂ ਕਰ ਦਿੰਦਾ, ਇੱਥੋਂ ਐਂ, ਉਦੋਂ ਬਾਅਦ ਪਟੀਨ ਭਰ ਕੇ ਰੰਗ ਕਰਕੇ ਲੱਗਾ ਜਾਂਦਾ ਯਾਰ ਵੀ ਟਰਾਲੀ।
ਹਾਂ ਠੀਕ ਹੈ, ਠੀਕ ਹੈ। ਮਤਲਬ ਆਹ ਜਿਹੜਾ ਵੈਲਡਾ ਹੋਇਆ ਵਾ ਪੂਰੀ ਤਸੱਲੀ ਨਾਲ, ਤੇ ਤਾਂ ਬੜੀ ਸਫਾਈ ਨਾਲ ਹੋਇਆ ਵਾ, ਇਹ ਤਾਂ ਲੇਟ ਦਾ ਵੀ ਨਹੀਂ ਪਤਾ ਲੱਗਦਾ ਬਬਲੀ ਹਨਾ।
ਹਾਂ ਜੀ ਹਾਂ, ਹਾਂਜੀ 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 ਹਾਂਜੀ
ਵੀ ਕੰਮ ਪੂਰਾ ਆਪਦਾ ਬਣਾ ਕੇ ਕਰਦਾ ਬਈ ਬਬਲੀ।
ਹਾਂਜੀ ਹਾਂਜੀ
ਤੇ ਇਹਦਾ ਤੁਹਾਨੂੰ ਡਾਲਾ ਅੰਦਰੋਂ ਦਿਖਾ ਦਿੰਦਾ ਫਰਸ਼ ਫੁਰਸ਼, ਤੇ ਸਾਰਾ ਲੋਹਾ ਟਾਟਾ ਦਾ, ਜਿਵੇਂ ਕਰੀਏ ਬੈੱਡ ਵਾਲਾ ਆ ਗਈ ਮੋਹਰ ਤੇ ਆ ਗਿਆ ਫਰਸ਼ ਵਾਲੀ ਹਨਾ।
ਹਾਂਜੀ ਹਾਂਜੀ ਬਾਈ ਜੀ।
ਤੇ ਇਹ ਮਿੱਤਰੋ ਜਿੰਨਾ ਲੋਹਾ ਲੱਗਿਆ ਟਰਾਲੀ ਤੇ ਸਾਰਾ ਟਾਟਾ ਦਾ ਲੱਗਿਆ ਵਾ। ਤੇ ਇਹਦੀ ਡਿਮਾਂਡ ਕਿੰਨੀ ਆ ਹੁਣ?
ਇਹਦੀ ਵੀ ਬਾਈ ਜੀ 1.5 ਲੱਖ ਰੁਪਈਆ।
ਠੀਕ ਹੈ, ਇਹ ਤਿੰਨਾਂ ਦੀ ਡਿਮਾਂਡ ਇੱਕੋ ਆ ਤੇ ਸਾਈਜ਼ ਵੀ ਸੇਮ ਆ ਹਨਾ।
ਹਾਂਜੀ ਹਾਂਜੀ
ਤੇ ਆਹ ਆ ਗਈ 10 ਨਟੀ ਹੱਬ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ।
10 ਨਟੀ ਹੱਬ ਆ ਜੀ, ਟਾਟਾ ਦਾ ਹਿੱਸਾ ਲੱਗਿਆ ਵਾ।
ਇਹਦੀ ਡਬਲ ਟਾਇਰ ਵਾਲੀ ਟਾਟਾ ਦੀ ਹੱਬ ਆ ਗਈ ਇਹਦੀ ਵੀਰ ਜੀ, 48 ਕਿਲੋ ਦੀ ਕੱਲੀ ਹੱਬ ਹੈ।
ਠੀਕ ਹੈ, 48 ਕਿਲੋ ਦੀ, 48 ਕਿਲੋ ਦੀ ਕੱਲੀ ਹੱਬ ਹੀ ਆ।
ਹਾਂਜੀ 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 ਬਾਈ ਜੀ।
ਤੇ ਬਾਕੀ ਬੈੱਡ ਬੁੱਡ ਵੀ ਪੂਰਾ ਚੰਗਾ ਲੱਗਿਆ ਵਾ ਹਨਾ।
ਆਹ ਦੇਖੋ ਸਾਰੀਆਂ ਮਸ਼ੀਨੀ ਕੁੰਡੀਆਂ ਦੇ ਵਿੱਚ ਆ ਗਈਆਂ ਇਹ ਨਾ, ਹਰਿਆਣਾ ਰਾਜਸਥਾਨ ਦੇ ਵੀਰ ਭਾਲਦੇ ਨਰਮੇ ਵਾਲਾ ਏਰੀਏ ਵਾਸਤੇ ਆਪਾਂ ਕਹਿ ਸਕਦੇ ਆ ਵੀ ਲਾਸਾ ਪਾਉਣ ਖਾਤਰ ਕੁੰਡੀਆਂ ਚਾਹੀਦੀਆਂ ਜੀ।
ਠੀਕ ਹੈ, ਠੀਕ ਹੈ, ਹਾਂ ਕੁੰਡੀਆਂ ਉੱਧਰ ਚਾਹੀਦੀਆਂ ਤੇ ਉਹ ਸਿਸਟਮ ਆ ਗਿਆ।
ਹਾਂ, ਉਹ ਸਿਸਟਮ ਆ ਗਿਆ ਬਾਈ ਜੀ।
ਤੇ ਬਾਕੀ ਮਿੱਤਰੋ ਆਹ ਦੇਖ ਸਕਦੇ ਹੋ ਵੀ ਵੈਲਡ ਕਰਕੇ ਪੂਰੀ ਸਫਾਈ ਨਾਲ, ਵੀ ਪਟੀਨ ਵਾਲਾ ਕੰਮ ਘੱਟ ਕਰਦੇ ਆ ਬਾਈ ਬਬਲੀ ਵਰਗੇ।
ਉਹ ਬਾਈ ਦਿਖਾਉਂਦੇ ਨਹੀਂ ਆਪਾਂ, ਭਰਦੀ ਨਹੀਂ, ਲੋੜ ਕੀ ਪੈਂਦੀ ਆ।
ਠੀਕ ਹੈ, ਜਿਵੇਂ ਕਹਦੀਏ ਰੰਗ ਹੀ ਮਾਰਦਾ ਸਿੱਧਾ, ਪਟੀਨ ਬਹੁਤ ਘੱਟ ਯੂਜ਼ ਕਰੀ ਜਾਂਦੇ ਵੀ ਪਟੀਨ ਨਾਲ ਟਾਂਕੇ ਟੂੰਕੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਗ੍ਰਾਈਂਡਰ ਨਾਲ ਪੂਰੀ ਸਫਾਈ ਦਿੱਤੀ ਜਾਂਦੀ ਹੈ ਟਰਾਲੀ ਨੂੰ। ਟਰਾਲੀ ਦੇਖ ਸਕਦੇ ਹੋ ਮਿੱਤਰੋ, 11 6 ਸਾਈਜ਼ ਦੇ ਵਿੱਚ ਆ, ਮੱਸੀ ਹੁੱਕਾ, 10 ਨਟੀ ਹੱਬ ਆ ਤੇ ਹਿੱਸੇ ਦੀ 10 ਸਾਲ ਦੀ ਗਾਰੰਟੀ ਆ।
ਹਾਂ
ਤੇ ਇਹ ਹੁਣ ਕੀ ਰੇਟ ਆ ਇਹਦਾ?
ਹਾਂਜੀ ਹਾਂਜੀ ਬਾਈ ਜੀ। ਇਹ ਆ ਯਾਰ ਬਾਈ ਜੀ 10-10 ਹਜ਼ਾਰ ਰੁਪਏ ਸਾਰੀਆਂ ਟਰਾਲੀਆਂ ਦੇ ਲੈਸ ਕਰਦਾ, ਜਿਹੜਾ ਤੁਹਾਡੀ ਵੀਡੀਉ ਦੇਖ ਕੇ ਫੋਨ ਲਾਊ।
ਠੀਕ ਹੈ, ਸਾਰੀਆਂ ਟਰਾਲੀਆਂ ਦੇ।
ਹਾਂ ਹਾਂ
ਲੈ ਮਿੱਤਰੋ ਤੁਹਾਨੂੰ 6 ਟਰਾਲੀਆਂ ਦਿਖਾਤੀਆਂ, 5 ਤੇ ਛੇਵੀਂ ਕੋਲ ਆ ਚੁੱਕੇ ਆ। ਤੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, 10-10 ਹਜ਼ਾਰ ਰੁਪਿਆ ਸਾਰੀਆਂ ਟਰਾਲੀਆਂ ਦੀ ਲੈਸ ਹੋ ਜੂ।
ਹਾਂਜੀ ਹਾਂਜੀ।
ਤੇ ਉਦੋਂ ਅੱਗੇ ਇਹ ਆ ਗਈ ਟਰਾਲੀ ਇੱਕ ਹੋਰ, ਇਹ ਵੀ ਇਹ ਟਾਟਾ ਦਾ ਹਿੱਸਾ ਆ ਗਿਆ ਹਨਾ ਇਹ ਵੀ।
ਇਹਦੇ ਵੀ ਬਾਈ ਡਬਲ ਟਾਇਰ ਵਾਲਾ ਟਾਟਾ ਦਾ ਹਿੱਸਾ ਆ ਗਿਆ ਇਹਦੇ ਬਾਈ ਜੀ, ਜਿਸਤੀ ਦੇ ਵਿੱਚ ਆ ਗਈ ਇਹ।
ਠੀਕ ਹੈ, ਠੀਕ ਹੈ, ਜਸਤੀ ਦੇ ਵਿੱਚ ਆ ਗਈ ਹੈ।
ਹਾਂ, ਇਹ ਬਾਕੀ ਹਰੇ ਜਿਸਤੀ ਆਪਾਂ ਆਮ ਜਿਸਤੀ ਨਹੀਂ ਕਹਿ ਸਕਦੇ ਇਹਨੂੰ, ਇੰਪੋਰਟਡ ਜਿਸਤੀ ਕਹਿ ਸਕਦੇ ਆਪਾਂ।
ਠੀਕ ਹੈ, ਠੀਕ ਹੈ, ISI mark ਵਾਲੀ।
IS ਦਾ ਸਾਰੀ ਚਾਦਰ ਦੇ ISI ਦੇ ਮਾਰ ਕੇ ਹੋਣਗੇ ਬਾਈ ਜੀ, ਇੰਪੋਰਟਡ ਜਿਸਤੀ ਦੇ ਵਿੱਚ ਹੋਊਗੀ ਇਹ।
ਠੀਕ ਹੈ, ਜਸਤੀ ਲੋਹੇ ਦੀ ਬਣੀ ਵੀ ਆ ਜਿਵੇਂ ਕਹੀਏ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਜਰ ਜੁਰ ਵੀ ਨਹੀਂ ਪੈਂਦੀ ਮਿੱਤਰੋ, ਵੱਡੀ ਗੱਲ ਚਾਦਰ ਨਹੀਂ ਗਲਦੀ, ਜਿਵੇਂ ਕਹੀਏ ਕਾਸੇ ਦੀ ਮਰਜ਼ੀ ਭਰ ਕੇ ਖੜਾ ਦਿਓ।
ਨਾ ਜੀ ਨਾ, ਇਹਨੂੰ ਪੈਸਾ ਕਾਸੇ ਦੀ ਮਰਜ਼ੀ ਭਰੀ ਰੱਖੋ।
ਤੇ ਬੈੱਡ ਦੇ ਜਿਵੇਂ ਕਹੀਏ ਡਿਜ਼ਾਈਨ ਤੇ ਲਾਤੀਆਂ ਮੁੱਸਾਂ ਉੱਤੋਂ ਹਨਾ ਬਬਲੀ ਨੇ।
ਹਾਂਜੀ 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 ਹਾਂਜੀ।
ਤੇ ਬੈੱਡ ਦੀ ਪੂਰੀ ਤਸੱਲੀ ਆ। ਤੇ ਆਹ ਮੂਹਰੋਂ ਲੌਕ ਹੁੰਦੇ ਕਰਤੇ ਹਨਾ, ਲੌਕ ਸਿਸਟਮ ਕਰਤਾ ਵੀ ਹਿੱਲਣ ਕਰਨ ਵਾਲਾ ਕੰਮ ਵੀ ਜੈਕ ਤੇ ਜ਼ਮੀਨ ਦਾ ਪੈਂਦੀ ਬੰਦ ਹੋਏ ਵੇ ਤੇ ਵੀ।
ਇਹ ਲੌਕ ਸਿਸਟਮ ਕਰਤਾ ਜੀ ਮੂਹਰੋਂ। ਨਾ ਜੀ ਨਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹਦਾ ਫਰਸ਼ ਫੁਰਸ਼ ਕਿਵੇਂ ਆ? ਪੂਰਾ ਚੰਗਾ।
ਇਹਦਾ ਬਾਈ ਜੀ ਪੂਰਾ ਚੰਗਾ ਫਰਸ਼ ਆ।
ਤੇ ਆਹ ਕਿੱਧਰੋਂ ਗਰਾਰੀ ਜੀ ਲਾਈ ਬੈਠਾ ਪਤੰਦਰ ਇਹਦੇ।
ਇਹ ਗਲਾਰੀ ਸਿਸਟਮ ਕਰਤਾ ਜੀ।
ਠੀਕ ਹੈ, ਮਤਲਬ ਰੈਲਾ ਹੋ ਗਿਆ ਪੂਰਾ ਕੰਮ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂ, ਇਹਦੇ ਵੀ ਆਹ ਮੋਹਰਾਂ ਦਿਖਾ ਦਿਓ ਸਾਰੀਆਂ ਜੀ। ਇਹਦੇ ਜੀ ਫਰਸ਼ ਜਿਸਤੀ ਦੇ ਵਿੱਚ ਜਿੰਨਾ ਆਊਗਾ ਵਿਚਾਲੇ ਜੋੜ ਵਾਲਾ ਆਊਗਾ।
ਠੀਕ ਹੈ,
ਹਾਂ, ਆਹ ਦੇਖ ਲਓ ਤੁਸੀਂ, ਜੋੜ ਹੁੰਦਾ ਇਹਦੇ ਤੇ।
ਠੀਕ ਹੈ,
ਆਪਣਾ ਜਿਹੜੇ ਟਾਟਾ ਦੀਆਂ ਚਾਦਰਾਂ ਬਿਨਾਂ ਜੋੜ ਵਾਲੀਆਂ, ਉਹਨਾਂ ਦੇ ਬਿਨਾਂ ਜੋੜ ਵਾਲਾ ਹੁੰਦਾ ਜੀ।
ਠੀਕ ਹੈ, ਟਾਟਾ ਦੀ ਬਿਨ ਜੋੜ ਵਾਲੀ ਹੁੰਦੀ ਆ।
ਹਾਂਜੀ
ਤੇ ISI mark ਵਾਲਾ ਜਸਤੀ ਲੋਹਾ ਲੱਗਿਆ ਵਾ ਜਿੰਨਾ ਲੱਗਿਆ ਵਾ ਟਰਾਲੀ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗਲਾਰੀ ਜਿਹੜਾ ਇਹਦੇ ਕੁੰਡਾ ਲਾਤਾ, ਜਿਵੇਂ ਕਰੀਏ ਫੰਕਸ਼ਨ ਹਰੇਕ ਟਰਾਲੀ 'ਚ ਨਵਾਂ ਨਵਾਂ ਕਰਦਾ ਬਈ ਬਬਲੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਜਮੀ ਰੈਲਾ ਜਿਹਾ ਕੰਮ ਹੈ ਯਾਰ।
ਹਾਂਜੀ ਹਾਂ, ਬਸ ਬਸ ਆਹੀ ਹੈ ਜੀ।
ਜਿਵੇਂ ਕਰੀਏ ਘਰ ਵਾਲੇ ਗੇਟ ਨੂੰ ਵੀ ਸੌਖਾ ਜਿਹਾ ਕੰਮ ਲੱਗਦਾ ਹਨਾ, ਆਹ ਚੀਜ਼ ਨਾਲ ਤਾਂ ਪੂਰਾ ਫਰਕ ਪਾਤਾ ਬਈ ਬਬਲੀ ਨੇ।
ਹਾਂਜੀ ਹਾਂ ਹਾਂਜੀ। ਤੇ ਆ ਵੀਰ ਜੀ ਬਿਨਾਂ ਜਾਲੀ ਤੋਂ ਆ ਗਈ।
ਤੇ ਹਾਂਜੀ, ਠੀਕ ਹੈ, ਇਹਦੇ ਉੱਤੇ ਲਿਖਿਆ ਪਿਆ ਕਹਿੰਦਾ ਬਬਲੀ ਘੁੰਮਣ ਵਾਲਾ। ਤੇ ਇੱਥੋਂ ਨੰਬਰ ਨੋਟ ਕਰ ਲਿਓ, 88476 88567। ਤੇ ਇੱਕ ਨੰਬਰ ਹੋਰ ਬੋਲਦੇ ਫਿਰ ਹੁਣ।
ਹਾਂਜੀ, 75892 99512 ਵੀਰੇ।
ਠੀਕ ਹੈ, 75892 99512।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਆ ਵੀਰੇ ਸਿੰਪਲ ਗਾਟੇ ਦੇ ਵਿੱਚ ਆ ਗਈ ਟਰਾਲੀ, ਐਂਗਲ ਪੱਤੀ ਦੇ ਵਿੱਚ ਆ ਗਈ।
ਠੀਕ ਹੈ, ਐਂਗਲ ਦੇ ਵਿੱਚ
ਇਹਨੂੰ ਆਪਾਂ ਐਲ ਟਾਈਪ ਕਹਿ ਸਕਦੇ ਹਾਂ।
ਐਲ ਟਾਈਪ। ਤੇ ਜਿਵੇਂ ਕਹਿੰਦੇ ਐਂਗਲ ਬਹੁਤ ਮਜ਼ਬੂਤ ਹੁੰਦੀ ਆ, ਜਿਵੇਂ ਕਹਿੰਦੇ ਨੇ ਹੁੰਦੇ ਮਿਸਤਰੀ ਵੀ ਚੌਰਸ ਜੀ ਪਾਈਪ ਗਲ ਜਾਂਦੀ ਆ, ਹਲੇ ਇਹਨੂੰ ਨਹੀਂ ਕੁਛ ਹੁੰਦਾ ਹੁੰਦਾ, ਇਹ ਉਹੇ ਜਿਹੀ ਦੀ ਉਹੇ ਜਿਹੀ ਰਹੂਗੀ।
ਹਾਂਜੀ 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 ਹਾਂਜੀ।
ਤੇ ਜੈਕ ਲੱਗਿਆ ਵਾ, ਸਾਈਜ਼ ਕੀ ਆ ਟਰਾਲੀ ਦਾ?
ਇਹਦਾ 11 ਸੇ 2.25 ਜੀ, ਸਾਰੀਆਂ 11 ਸੇ 2.25 ਦੇ ਪੀਸ।
11 6 2.25। ਤੇ ਬਾਕੀ ਮਿੱਤਰੋ ਫਰਸ਼ ਤੇ ਮਾਰ ਲਓ ਨਿਗਾਹ, ਫਰਸ਼ ਫੁਰਸ਼ ਵੀ ਪੂਰਾ ਚੰਗਾ ਪਿਆ ਟਰਾਲੀ ਦਾ।
ਹਾਂ
ਤੇ ਇਹਦੇ ਬੈੱਡ ਲੱਗਿਆ ਵਾ, ਜਾਲੀ ਨਹੀਂ ਲੱਗੀ, ਜੈਕ ਲੱਗਿਆ ਵਾ ਟਰਾਲੀ ਦੇ, ਜਿਵੇਂ ਕਹਿ ਦਈਏ ਸਿੱਧੇ ਕਿਸਾਨ ਵੀਰ ਨੂੰ ਦੇਣ ਵਾਲੀ ਟਰਾਲੀ ਆ।
ਹਾਂਜੀ ਹਾਂਜੀ। ਵਧੀਆ ਵਧੀਆ ਬਾਈ ਜੀ, ਹੋ ਠੀਕ ਹੈ ਜੀ, ਵਧੀਆ।
ਤੇ ਇਹ ਹੁਣ ਬਬਲੀ ਕਿੰਨੇ ਦੀ ਦੇਣੀ ਆ ਟਰਾਲੀ?
ਇਹ ਟਰਾਲੀ ਦੇਣੀ ਹੈ ਜੀ ਆਪਾਂ 1,25,000 ਦੀ।
ਠੀਕ ਹੈ, 1,25,000 ਦੀ ਮਿੱਤਰੋ ਤੁਹਾਨੂੰ ਆਹ ਟਰਾਲੀ ਮਿਲ ਜੂ।
ਹਾਂਜੀ ਹਾਂਜੀ ਬਾਈ, ਲੈ ਗਏ ਪਿਛਲੇ ਸਾਲ ਲੈ ਗਏ ਸੀ ਨਾ।
ਤੇ 1.38 ਵੀਰ ਨੇ ਡਿਮਾਂਡ ਰੱਖੀ ਜਿਹੜਾ ਬਾਈ ਬਬਲੀ ਨੇ।
ਹਾਂਜੀ ਹਾਂਜੀ।
ਤੇ ਕਈ ਵਾਰੀ ਬੰਦਾ ਕੋਈ ਕਹਿੰਦਾ ਵੀ ਮੈਂ 14 ਫੁੱਟੀ 18 ਫੁੱਟੀ ਵੱਡੀ ਟਰਾਲੀ ਬਣਾਉਣੀ ਆ,
ਕਿਹੜੀ ਮਰਜ਼ੀ ਬਣਾ ਲਿਆ, ਕੋਈ ਚੱਕਰ ਵਾਲੀ ਗੱਲ ਨਹੀਂ ਬਾਈ।
ਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਬੰਦੇ ਕੋਲ ਅੱਜ ਕੱਲ੍ਹ ਨਾ ਟਾਈਮ ਆ ਗਿਆ ਨੈੱਟ ਦਾ, ਆਲਾ ਫੋਟੋ ਕੱਢ ਕੇ ਕਹਿ ਦਿੰਦਾ ਵੀ ਬਬਲੀ ਮੈਨੂੰ ਇਹੋ ਜਿਹੀ ਚਾਹੀਦੀ ਆ।
ਹਾਂਜੀ ਹਾਂਜੀ। ਫੋਟੋ ਕੱਢ ਕੇ ਉਹੇ ਜੀ ਦਿਖਾ ਦੇ। ਕਈ ਵਾਰ ਕਾਲਾ ਕਹਿੰਦਾ ਪੁਰਾਣੇ ਗਾਡਰ ਲਾ ਦੋ, ਐ ਲਾ ਦੋ, ਉਹੋ ਜਿਹਾ ਬੰਦਾ ਬਾਈ ਫੋਨ ਨਾ ਕਰੇ।
ਠੀਕ ਹੈ, ਮਤਲਬ ਫੋਟੋ ਕੱਢ ਕੇ ਜੇ ਤੁਹਾਨੂੰ ਟਰਾਲੀ ਦਿਖਾਤੀ ਵੀ ਬਈ ਮੈਨੂੰ ਇਹਦੇ ਨਾਲ ਦੀ ਟਰਾਲੀ ਚਾਹੀਦੀ ਆ, ਉਹੋ ਜਿਹੀ ਹੋ ਜੂ ਤਿਆਰ।
ਹਾਂ ਕਿਉਂਕਿ ਹਾਂਜੀ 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 ਹਾਂਜੀ।
ਠੀਕ ਹੈ, ਛੋਟੀ ਵੱਡੀ ਮਿੱਤਰੋ ਹਰ ਸਾਈਜ਼ ਦੀ ਟਰਾਲੀ ਤੁਸੀਂ ਤਿਆਰ ਕਰਵਾ ਸਕਦੇ ਹੋ। ਤੇ ਟਰਾਲੀਆਂ 11 6 ਸਾਈਜ਼ ਦੇ ਵਿੱਚ ਅਵੇਲੇਬਲ ਹੁੰਦੀਆਂ ਹੀ ਹੁੰਦੀਆਂ ਬਈ ਬਬਲੀ ਕੋਲ।
11 ਸੇ 12 ਸੇ ਤਿਆਰ ਹੁੰਦੀਆਂ ਜੀ ਆਪਣੇ ਕੋਲੇ।
ਠੀਕ ਹੈ, ਮੰਡੀ ਦੇ ਵਿੱਚ ਆਪਣਾ ਇੱਧਰ ਆ ਗਿਆ ਭਾਰਤ ਪੈਟਰੋਲ ਪੰਪ ਦੇ ਜਮਾ ਸਾਹਮਣੇ ਮਿੱਤਰੋ ਟਰਾਲੀਆਂ ਤੇ ਜਾਣਗੀਆਂ।
ਭਾਰਤੀ ਪੈਟਰੋਲ ਪੰਪ ਦੇ ਜਮਾ ਸਾਂ। ਹਾਂਜੀ
ਤੇ ਬੁੱਧਵਾਰ ਵਾਲੇ ਦਿਨ ਬਾਈ ਬਬਲੀ ਮਿਲੂ ਤੁਹਾਨੂੰ ਇੱਥੇ, ਤੇ ਉਹ ਤੋਂ ਬਿਨਾਂ ਦਰਸ਼ਨ ਕਰਨੇ ਹੁਣ।
ਹਾਂਜੀ ਹਾਂਜੀ। ਉਦੋਂ ਪਿੰਡ ਬਾਈ ਘੁੰਮਣ ਕਲਾਂ।
ਠੀਕ ਹੈ, ਘੁੰਮਣ ਕਲਾਂ ਬੀੜ ਦਾ ਪਿੰਡ ਆ ਮਿੱਤਰੋ, ਬਬਲੀ ਨਾਂ ਗਾ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਡਾਇਲ ਕਰਕੇ ਆ ਜਿਓ ਤੇ ਟਰਾਲੀਆਂ ਲੈ ਜਾਓ।
ਹਾਂਜੀ ਹਾਂਜੀ
ਤੇ ਕਰ ਦਿਓ ਦੱਬ ਕੇ ਵੀਡੀਓ ਨੂੰ ਸ਼ੇਅਰ, ਜੇ 10,000 ਰੁਪਇਆ ਡਿਸਕਾਊਂਟ ਲੈਣਾ ਤਾਂ ਹਨਾ, ਜੇ ਡਿਸਕਾਊਂਟ ਲੈਣਾ ਤਾਂ ਦੱਬ ਕੇ ਕਰ ਦਿਓ ਸ਼ੇਅਰ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਵੀ ਬਬਲੀ।
ਧੰਨਵਾਦ।